ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਤੇ ਅੱਜ ਆਪਾਂ ਆਏ ਹਾਂ Pashu mandi dabwali ਤੇ ਤੁਹਾਨੂੰ ਦਿਖਾਉਣੇ ਆ ਗਾਵਾਂ ਦੇ ਰੇਟਾਂ ਬਾਰੇ, ਦਿੰਦੇ ਆ ਜਾਣਕਾਰੀ ਤੇ ਕਰਾਉਣੇ ਆ ਬਾਈ ਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਤੇ ਨਾਮ ਕੀ ਹੈ ਜੀ ਆਪਣਾ?
ਨਾਂ ਜਗਦੇਵ ਸਿੰਘ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ ਜੀ।
ਠੀਕ ਹੈ, ਕਿ ਕਿੰਨੇ ਪਸ਼ੂ ਲੈ ਕੇ ਆਏ ਆਪਾਂ?
ਆਪਾਂ ਕੋਲ ਬਾਈ ਪਸ਼ੂ ਸੀ 7-8।
ਠੀਕ ਹੈ ਜੀ।
ਸੱਤ ਸੀਗੇ ਜੀ।
ਠੀਕ ਹੈ ਜੀ।
ਤੇ ਆਪਾਂ ਕੋਲ ਹੁਣ ਰਹਿ ਗਈਆਂ ਚਾਰ ਵਹਿੜਾਂ ਰਹਿ ਗਈਆਂ ਜੀ।
ਠੀਕ ਹੈ, ਦਿਖਾਓ ਵੀ ਫਿਰ, ਦਿਓ ਜਾਣਕਾਰੀ, ਕਿਹੜੇ ਸੂਏ ਆ ਹੈਗਾ?
ਆ ਦੂਜਾ ਸੂਆ ਸੂਈ ਹੈਗੀ।
ਠੀਕ ਹੈ ਜੀ।
ਤੇ ਹੁਣ 16-17 ਕਿਲੋ ਬੌਲੀ ਆ ਵਹਿੜ ਥੱਲੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਕੀ ਵੀ ਇਹਦਾ?
ਇਹਦਾ 85,000 ਰੁਪਈਆ ਜੀ।
ਤੇ ਮੌਕੇ ਤੇ ਮਾਣ ਤਾਣ ਕਰ ਦੋਗੇ?
ਹਾਂਜੀ, ਹਾਂਜੀ, ਹਾਂਜੀ ਵੀਰੇ।
ਤੇ ਅਗਲੀ ਦਿਖਾਓ ਵੀ ਗਾਂ।
ਆਹ ਗੱਭਣ ਵਹਿੜ ਆ, ਛੇ ਦੰਦ ਦਾ ਮੂੰਹ ਜੀ।
ਠੀਕ ਹੈ ਜੀ।
ਹਾਂਜੀ, ਇਹ ਪਏ 10 ਦਿਨ ਜੀ।
10 ਦਿਨ ਰਹਿ ਗਏ ਇਹਦੇ?
ਹਾਂਜੀ, ਹਾਂਜੀ ਬਾਈ।
ਕਿੰਨਵੇਂ ਸੂਏ ਇਹ?
ਆਹ ਸੂਆ ਦੂਜਾ ਜੀ।
ਦੂਜਾ ਸੂਆ, ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਦੁੱਧ ਨੇ ਬਾਈ 20 ਤੋਂ ਪਲੱਸ ਚੱਲੀ ਪਹਿਲੇ ਸੂਏ।
ਠੀਕ ਹੈ, ਤੇ ਇਹਦਾ ਕੀ ਰੇਟ ਹੈ ਜੀ?
ਇਹਦਾ ਰੇਟ 85,000 ਰੁਪਈਆ ਜੀ।
ਤੇ ਮੌਕੇ ਤੇ ਮਾਣ ਤਾਣ ਕਰ ਦੋਗੇ?
ਹਾਂਜੀ, ਹਾਂਜੀ, ਹਾਂਜੀ।
ਕਿੰਨੇ ਦੀ ਛੱਡ ਦੋਗੇ?
ਆ 75,000 ਦੇ ਦਾਂਗੇ ਵੱਡੇ ਬਾਈ।
75 ਦੀ ਛੱਡ ਦੋਗੇ?
ਹਾਂਜੀ, ਹਾਂਜੀ।
ਠੀਕ ਹੈ ਵੀ, ਅਗਲੀ ਬਾਰੇ ਦੱਸੋ, ਇਹ ਕਿਹੜੇ ਸੂਏ ਜੀ?
ਆ ਪਹਿਲਾ ਸੂਆ ਬਾਈ, ਮੂੰਹੋਂ ਖੀਰੀ ਆ ਵੱਛੀ।
ਠੀਕ ਹੈ ਜੀ।
ਹੁਣ ਬਾਈ ਬੌਲੀ 18-19 ਕਿਲੋ ਨੈਟ ਹੋਊਗੀ ਤਿਆਰ, ਜਿਹੜੀ ਆਪਾਂ ਚੋ ਦੇਣੀ ਹੈਗੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਬਾਈ ਤੀਜਾ ਚੌਥਾ ਦਿਨ ਆ ਸੂਈ ਨੂੰ।
ਠੀਕ ਹੈ ਜੀ, ਤੇ ਇਹਦਾ ਕੀ ਰੇਟ ਹੈ ਜੀ?
ਇਹਦੇ 85,000 ਰੁਪਈਆ ਜੀ।
ਇਹ ਮੌਕੇ ਤੇ ਕਿੰਨੇ ਦੀ ਛੱਡ ਦੋਗੇ?
80,000 ਦੇ ਦਾਂਗੇ ਵੱਡੇ ਬਾਈ।
80 ਛੱਡ ਦੋਗੇ ਮੌਕੇ ਤੇ?
ਹਾਂਜੀ ਬਾਈ।
ਠੀਕ ਹੈ ਵੀ, ਅਗਲੀ ਗਾਂ ਦਿਖਾ ਦੀ ਜਾਣਕਾਰੀ। ਆਹ ਕਿੰਨਵੇਂ ਸੂਏ ਗਾਂ?
ਆ ਬਾਈ ਦੂਜਾ ਸੂਆ ਗੀ।
ਠੀਕ ਹੈ।
ਅੱਜ ਨੂੰ ਚੌਥਾ ਦਿਨ ਆ ਸੂਈ ਨੂੰ ਵੱਡੇ ਬਾਈ।
ਠੀਕ ਹੈ ਜੀ।
ਹੁਣ ਬੌਲੀ ਹੋਊਗੀ 9-10 ਕਿਲੋ।
ਠੀਕ ਹੈ, ਕਿੰਨਵੇਂ ਸੂਏ, ਦੂਜੇ ਸੂਆ ਹੈ?
ਹਾਂ, ਦੂਜਾ ਸੂਆ ਜੀ।
ਦੁੱਧ ਕਿੰਨਾ ਇਹਦਾ ਹਲੇ?
ਦੁੱਧ 9-10 ਕਿਲੋ ਬੌਲੀ ਤਿਆਰ ਆ ਜੀ।
ਤੇ ਰੇਟ ਕੀ ਇਹਦਾ?
ਇਹਦਾ ਰੇਟ 50,000 ਰੁਪਈਆ ਜੀ।
ਅੱਛਾ, ਤੇ ਮੌਕੇ ਤੇ ਕਿੰਨੇ ਦੇ ਦੋਗੇ?
ਆ 40,000 ਦੇ ਦਾਂਗੇ ਵੱਡੇ।
40 ਦੇ ਦੋਗੇ ਮੌਕੇ ਤੇ?
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਬਈ ਆਪਣਾ।
7657992440, 7657992440।
ਠੀਕ ਹੈ ਬਈ, ਜੇ ਕਿਸੇ ਵੀਰ ਭਰਾ ਨੂੰ ਪਸੰਦ ਹੋਵੇ ਤੁਸੀਂ ਬਾਈਆਂ ਨਾਲ ਸੰਪਰਕ ਕਰ ਲਓ। ਪਿੰਡ ਕਿਹੜਾ ਸੀ, ਦੁਬਾਰਾ ਦੱਸ ਦਿਓ ਜੀ।
ਪਿੰਡ ਬਰਗਾੜੀ ਆ ਜੀ, ਫਰੀਦਕੋਟ ਜ਼ਿਲ੍ਹਾ, ਤਹਿਸੀਲ ਜੈਤੋ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਈ।